ਇਹਦੇ 'ਚ ਇਨਫੋਰਮੇਸ਼ਨ ਸੀ ਜੀ ਵੀ ਜਿਹੜੀ ਕੁਝ ਐਕਟੀਵਿਟੀ ਜਿਹੜੀ ਆ ਵੱਧ ਗਈ ਹੈ, ਬਾਹਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸਮੂਨ ਆ ਰਿਹਾ ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਰਾਹੀਂ ਕੁਝ ਜਿਹੜਾ ਡਰੱਗਸ ਤੇ ਕੋਈ ਵੈਪਨਸ ਆ ਸਕਦੇ ਆ। ਉਹਦੇ 'ਚ ਕਲਸੀਆਂ ਦੀ ਸੀਗੀ, ਬਟ ਜਦੋਂ ਰਾਤ ਨੂੰ ਡੀਐਸਪੀ ਸਾਹਿਬ ਤੇ ਹੋਰ ਪੁਲਿਸ ਪਾਰਟੀਆਂ ਜਿਹੜੀਆਂ ਐਸਐਚਓ ਸਾਹਿਬਾਨ ਦੀਆਂ ਬਾਹਰ ਸੀਗੀਆਂ ਏਰੀਏ 'ਚ, ਤਾਂ ਕੁਝ ਇਹਨਾਂ ਨੇ ਗਸ਼ਤ ਤੇ ਸੀਗੇ ਐਸਐਚਓ ਜਿਹੜੇ khalra ਸੀਗੇ ਡੱਲ ਪਿੰਡ ਦੇ, ਤਾਂ ਉੱਥੇ ਇਹਨਾਂ ਨੂੰ ਕੁਝ ਹਰਕਤ ਉੱਥੇ ਲੱਗੀ ਰਾਤੀ 11:30 12 ਵਜੇ ਦੇ ਕਰੀਬ। ਔਰ ਇਹ ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੋਂ ਕੁਝ ਬੰਦੇ ਜਿਹੜੇ ਆ ਦੇਖ ਕੇ ਭੱਜਦੇ ਆ, ਤਾਂ ਜਿਨ੍ਹਾਂ ਚੋਂ ਇੱਕ ਮੁੰਡੇ ਨੂੰ, ਜਿਹਨੂੰ ਇਹ ਰਾਣਾ ਰਾਣਾ ਹੈਗਾ ਡੱਲ ਪਿੰਡ ਦਾ ਹੀ, ਇਹਨੂੰ ਜਿਹੜਾ ਕਾਬੂ ਕਰਦੇ ਆ। ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਾਰੋਂ heroin ਮੰਗਾਈ ਸੀ ਔਰ ਜਿਹੜੀ ਡਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ, ਔਰ ਡਰੇਨ ਹੋਣ ਨਾਲ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜਿਹੜਾ ਉਹਨੂੰ ਲੁਕਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ 'ਚ, ਤਾਂ ਇਹ ਉੱਥੇ ਵੇਟ ਕਰ ਰਹੇ ਸੀ ਤਾਂ ਇੰਨੇ ਨੂੰ ਜਿਹੜੀ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਔਰ 3 ਕਿਲੋ 166 ਗ੍ਰਾਮ ਦੇ ਕਰੀਬ ਜਿਹੜੀ heroin ਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਇਹਨਾਂ ਤੋਂ।
ਸਰ, ਇਹਨੇ ਪਹਿਲਾਂ ਵੀ ਕੋਈ ਮੰਗਾਈਆਂ ਗਈਆਂ ਸਰ ਬਾਹਰੋਂ?
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਦੋ ਬੰਦੇ ਹਜੇ ਭੱਜੇ ਵੀ ਹੈ, ਉਹਨਾਂ ਚੋਂ ਮੇਨ ਜਿਹੜਾ ਕਿੰਗ ਪਿਨ ਹੈਗਾ ਉਹ ਭੱਜ ਗਿਆ, ਉਹ ਲਵ ਲਵ ਕਰਕੇ ਹੈਗਾ, ਉਹਨੂੰ ਕਰ ਰਹੇ ਨੇ। ਤਿੰਨ ਜਾਣੇ ਨੋਮੀਨੇਟ ਹੋਏ ਆ, ਇੱਕ ਬੰਦਾ ਮੌਕੇ ਤੇ ਫੜਿਆ ਗਿਆ।